ਇੱਕ ਪਾਸੇ ਇਹ ਭਰਤੀ ਕੀਤੀ ਜਾ ਰਹੀ ਹੈ ਤਾਂ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਭਰਤੀ ਕੀਤੀ ਗਈ, ਤਾਂ ਫਿਰ ਏਕਤਾ ਕਿਵੇਂ ਹੋਏਗੀ?
ਛੋਟੇ-ਮੋਟੇ ਅਦਾਰੇ ਦੀ ਗੱਲ ਨਾ ਮੰਨੀਏ ਹੋ ਜਾਂਦਾ, ਪਰ ਜਦੋਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਹੁਕਮ ਆ, ਉਹਤੇ ਫੁੱਲ ਚੜਾਈਏ, ਇੱਕ ਹੀ ਇੱਕ ਆ। ਸੋ ਜਦੋਂ ਭਰਤੀ ਕਰੀਏ, ਇਮਾਨਦਾਰੀ ਨਾਲ ਕਰੀਏ, ਸਾਫ਼ ਸੁਥਰੀ ਭਰਤੀ ਕਰੀਏ, ਆਪਣੇ ਆਪ ਲੋਕਾਂ ਦਾ ਡਰਦੇ ਕਿਉਂ ਇਸ ਚੀਜ਼ ਤੋਂ?
ਬਹੁਤ ਵੱਡੇ ਮੁੱਦੇ ਜਿਹੜੇ ਆ ਪੰਜਾਬ 'ਚ ਖੜੇ ਆ, ਉਸ ਨੂੰ ਛੱਡ ਕੇ ਅਕਾਲੀ ਲੀਡਰ ਆਪਸੀ ਬਿਆਨਬਾਜ਼ੀ 'ਚ ਲੱਗੇ ਹੋਏ ਆ। ਕੀ ਲੱਗਦਾ ਨਹੀਂ ਕਿ ਪਹਿਲਾਂ ਉਹਨਾਂ ਨੂੰ ਪਹਿਲ ਦੇਣੀ ਚਾਹੀਦੀ ਆ ਤਾਂ ਹੀ ਲੋਕਾਂ ਦੀ ਕਚਹਿਰੀ 'ਚ ਜਾ ਕੇ ਖੜਾ ਹੋ ਸਕਦਾ?
ਬਿਲਕੁਲ ਜੀ, akali dal ਦੇ ਇਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੇ ਅਸੀਂ ਕਿ ਸਾਡੀ ਇਸ ਲੜਾਈ ਨੇ, ਮੈਂ ਸਮਝਦਾ, ਜਿਹੜੇ ਪੰਜਾਬ ਦੇ ਮੁੱਦੇ ਸੀ ਉਹਨਾਂ ਨੂੰ ਪਿੱਛੇ ਕਰ ਦਿੱਤਾ।
ਸੋ ਪੰਜ ਮੈਂਬਰੀ ਕਮੇਟੀ ਵੱਲੋਂ ਜੋ ਭਰਤੀ ਕੀਤੀ ਜਾ ਰਹੀ ਆ, ਉਸ ਦੇ ਡੈਲੀਗੇਟਾਂ ਦਾ ਇਜਲਾਸ ਹੋਇਆ ਤੇ ਉਸੇ ਸੰਬੰਧੀ ਅੱਜ ਵੱਡਾ ਇਕੱਠ ਆ ਜਿਹੜਾ ਕੀਤਾ ਗਿਆ ਸਨੌਰ ਹਲਕੇ ਵਿੱਚ। ਹਰਿੰਦਰਪਾਲ ਸਿੰਘ ਚੰਦੂਮਾਜਰਾ ਜਿੱਥੋਂ ਅਗਵਾਈ ਕਰਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਅੱਜ ਜਿਹੜਾ ਇਕੱਠ ਕੀਤਾ ਗਿਆ, ਕੀ ਹੁੰਗਾਰਾ ਮਿਲਿਆ ਇਸ ਤੋਂ, ਕੀ ਲੱਗਦਾ ਹੈ ਕਿ ਹੁਣ ਜਿਹੜੇ ਵੱਡੇ ਪੱਧਰ ਤੇ ਮੁਹਿੰਮ ਛਿੜੀ ਸੀ ਉਹ ਪੂਰੇ ਸਿਖਰਾਂ ਤੇ ਚੱਲ ਰਹੀ ਹੈ ਜੇ ਆਪਣੀ ਸਫਲਤਾ ਵੱਲ ਜਾ ਰਹੀ ਹੈ?
ਦੇਖੋ, ਇਸ ਇਕੱਠ ਨੇ ਇੱਕ ਚੀਜ਼ ਨੂੰ ਸਾਬਤ ਕੀਤਾ, ਜਾਂ ਜਿਸ ਉਤਸ਼ਾਹ ਨਾਲ ਇਹ ਭਰਤੀ ਹੋਈ ਆ ਉਹਨੇ ਇਸ ਚੀਜ਼ ਨੂੰ ਸਾਬਤ ਕੀਤਾ ਕਿ ਲੋਕਾਂ ਦੇ ਮਨ ਦੇ ਵੀ ਸ਼੍ਰੋਮਣੀ akali dal ਵਸਦਾ। ਲੋਕਾਂ ਨੂੰ ਇਸ ਚੀਜ਼ ਦਾ ਭਲੀ ਭਾਂਤ ਅਹਿਸਾਸ ਆ ਵੀ ਸ਼੍ਰੋਮਣੀ akali dal ਸਾਡੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਲੋਕ ਉਸ ਪਾਰਟੀ 'ਤੇ ਆਪਣਾ ਹੱਕ ਸਮਝਦੇ ਨੇ। ਪਰ ਪਿਛਲੇ ਸਮੇਂ ਵਿੱਚ ਕੁਝ ਘਟਨਾਵਾਂ, ਕੁਝ ਗਲਤੀਆਂ ਐਸੀਆਂ ਹੋਈਆਂ ਜਿਨ੍ਹਾਂ ਦੇ ਕਾਰਨ ਲੋਕਾਂ ਦਾ ਵਿਸ਼ਵਾਸ ਸੀ ਜਿਹੜਾ ਉਹ ਉੱਠ ਚੁੱਕਿਆ ਸੀ। ਕਿ ਮੈਂ ਸਮਝਦਾ ਵੀ ਉਹ ਵਿਸ਼ਵਾਸ, ਉਹ ਆਸ ਹੁਣ ਬੱਝੀ ਆ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨਾਂ ਨੇ ਕੀਤਾ 2 ਦਸੰਬਰ ਨੂੰ ਕਿ ਇੱਕ ਪੰਜ ਮੈਂਬਰੀ ਭਰਤੀ ਕਮੇਟੀ ਬਣਾਈ ਸ਼੍ਰੋਮਣੀ akali dal ਦੀ ਮੁੜ ਸੁਰਜੀਤੀ ਵਾਸਤੇ। ਸੋ ਮੈਂ ਸਮਝਦਾ ਜਿੱਥੇ ਕੋਈ ਪੰਚਾਇਤੀ ਫੈਸਲੇ ਵੀ ਹੋਣ, ਕੋਈ ਬਜ਼ੁਰਗ ਵਿੱਚ ਬੈਠ ਜਾਂਦੇ, ਪੰਚਾਇਤਾਂ ਵਿੱਚ ਬੈਠ ਜਾਣੀਆਂ, ਸਿਆਣੇ ਬੰਦੇ ਉਹ ਫੈਸਲਾ ਮੰਨ ਲੈਂਦੇ ਨੇ। ਇੱਥੇ ਤਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਵੱਲੋਂ, ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਸੁਣਾਇਆ ਗਿਆ ਸੀਗਾ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ ਸੀਗਾ। ਸੋ ਮੈਂ ਸਮਝਦਾ ਵੀ ਉਹ ਪੰਥ ਦੀ ਏਕੇ ਵਾਸਤੇ, ਸ਼੍ਰੋਮਣੀ akali dal ਦੀ ਮੁੜ ਸੁਰਜੀਤੀ ਵਾਸਤੇ ਸੀ। ਸੋ ਲੋਕ ਮੈਂ ਸਮਝਦਾ ਵੀ ਇਸ ਚਾਅ ਨਾਲ ਅੱਜ ਇਕੱਠੇ ਹੋਏ ਨੇ, ਇਸ ਭਰਤੀ ਮੁਹਿੰਮ ਵਿੱਚ ਹਿੱਸਾ ਲਿੱਤਾ ਵੀ ਸਾਡੀ ਜਥੇਬੰਦੀ ਮੁੜ ਕੇ ਦੁਬਾਰਾ ਪੰਜਾਬ ਦੇ ਰਾਜ ਭਾਗ ਦੀ ਜਿਹੜੀ ਹੈਗੀ ਆ ਉਹ ਵਾਂਗਡੋਰ ਸਾਂਭੇ ਤੇ ਪੰਜਾਬੀਆਂ ਦੇ ਹਿੱਤਾਂ ਦੀ ਗੱਲ ਆ ਜਿਹੜੀ, ਪੰਜਾਬ ਦੇ ਮੁੱਦਿਆਂ ਦੀ ਗੱਲ ਆ ਜਿਹੜੀ, ਉਹ ਲੜਾਈ ਨੂੰ ਡਟ ਕੇ ਲੜੇ।
ਪੰਥਕ ਏਕਤਾ ਕਿਵੇਂ ਬਣੇਗੀ? ਪੰਥਕ ਏਕਤਾ ਇੱਕ ਪਾਸੇ ਇਹ ਭਰਤੀ ਕੀਤੀ ਜਾ ਰਹੀ ਹੈ ਤਾਂ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਭਰਤੀ ਕੀਤੀ ਗਈ, ਤਾਂ ਫਿਰ ਏਕਤਾ ਕਿਵੇਂ ਹੋਏਗੀ? ਹਾਲਾਂਕਿ ਆਵਾਜ਼ ਦੋਵਾਂ ਧਿਰਾਂ ਤੋਂ ਹੁਣ ਉੱਠਣ ਲੱਗੀ ਹੈ, ਬਿਕਰਮ ਮਜੀਠੀਆ ਵੀ ਵੱਲੋਂ ਵੀ ਆਵਾਜ਼ ਆਈ ਹੈ, ਬਿਕਰਮ ਮਜੀਠੀਆ ਵੀ ਕਹਿ ਰਹੇ ਸੀ ਕਿ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ, ਤਾਂ ਕਿਸ ਤਰੀਕੇ ਨਾਲ ਇਕੱਠਾ ਹੋਏਗਾ ਤੇ ਕਿੰਨਾ ਕੁ ਸਮਾਂ ਲੱਗੇਗਾ ਹਾਲੇ?
ਦੇਖੋ, ਮੈਂ ਸਮਝਦਾ ਵੀ ਆਪਾਂ ਕਿਸੇ ਬੰਦੇ ਦੀ, ਕਿਸੇ ਵਿਅਕਤੀ ਦੀ, ਕਿਸੇ ਇੱਕ ਛੋਟੇ-ਮੋਟੇ ਅਦਾਰੇ ਦੀ ਗੱਲ ਨਾ ਮੰਨੀਏ ਹੋ ਜਾਂਦਾ ਹੈ। ਪਰ ਜਦੋਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਹੁਕਮ ਆ, ਉਹਤੇ ਫੁੱਲ ਚੜਾਈਏ, ਇੱਕ ਹੀ ਇੱਕ ਆ। ਸੋ ਜਦੋਂ ਭਰਤੀ ਕਰੀਏ, ਇਮਾਨਦਾਰੀ ਨਾਲ ਕਰੀਏ, ਸਾਫ਼ ਸੁਥਰੀ ਭਰਤੀ ਕਰੀਏ, ਆਪਣੇ ਆਪ ਲੋਕਾਂ ਦਾ ਡਰਦੇ ਕਿਉਂ ਇਸ ਚੀਜ਼ ਤੋਂ? ਮੈਂ ਸਮਝਦਾ ਵੀ ਜੇ ਤੜਫਾ ਸਮਾਜ ਲਈ, ਜੇ ਤੜਫਾ ਲੋਕਾਂ ਲਈ, ਜੇ ਤੜਫਾ ਪੰਜਾਬ ਦੀ ਮਿੱਟੀ ਲਈ, ਜੇ ਤੜਫਾ ਸ਼੍ਰੋਮਣੀ akali dal ਲਈ, ਫਿਰ ਨਿੱਜ ਛੱਡ ਕੇ ਜੋ ਸ਼੍ਰੋਮਣੀ akali dal ਦੀ ਬਿਹਤਰੀ ਲਈ ਕੀਤਾ ਜਾ ਸਕਦਾ, ਉਸ ਪਾਸੇ ਨੂੰ, ਉਸ ਦਿਸ਼ਾ ਵੱਲ ਨੂੰ ਸੋਚਣਾ ਚਾਹੀਦਾ।
ਇੱਕ ਬਹੁਤ ਵੱਡੇ ਮੁੱਦੇ ਜਿਹੜੇ ਆ ਪੰਜਾਬ 'ਚ ਖੜੇ ਆ, ਉਸ ਨੂੰ ਛੱਡ ਕੇ ਅਕਾਲੀ ਲੀਡਰ ਆਪਸ 'ਚ ਹੀ ਬਿਆਨਬਾਜ਼ੀ 'ਚ ਲੱਗੇ ਹੋਏ ਆ। ਕੀ ਲੱਗਦਾ ਨਹੀਂ ਕਿ ਪਹਿਲਾਂ ਉਹਨਾਂ ਨੂੰ ਪਹਿਲ ਦੇਣੀ ਚਾਹੀਦੀ ਆ, ਤਾਂ ਹੀ ਲੋਕਾਂ ਦੀ ਕਚਹਿਰੀ 'ਚ ਜਾ ਕੇ ਖੜਾ ਹੋ ਸਕਦਾ?
ਬਿਲਕੁਲ ਜੀ, akali dal ਦੇ ਇਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੇ ਅਸੀਂ ਕਿ ਸਾਡੀ ਇਸ ਲੜਾਈ ਨੇ, ਮੈਂ ਸਮਝਦਾ, ਜਿਹੜੇ ਪੰਜਾਬ ਦੇ ਮੁੱਦੇ ਸੀ ਉਹਨਾਂ ਨੂੰ ਪਿੱਛੇ ਕਰ ਦਿੱਤਾ। ਤੇ ਅੱਜ ਇਹੀ ਤਾਂ ਜ਼ਰੂਰਤ ਆ ਵੀ ਉਹ ਮੁੱਦਿਆਂ ਨੂੰ ਚੱਕ ਹੀ akali dal ਸਕਦਾ, ਬੇਸਿਕਲੀ akali dal ਚੱਕ ਸਕਦਾ। ਪਰ ਸਾਡੀ ਲੀਡਰਸ਼ਿਪ ਨੂੰ ਆਪਣਾ ਨਿੱਜ, ਪਿਛਲੇ ਸਮੇਂ ਦੇ ਵਿੱਚ ਵੀ ਦੇਖੋ, ਜਦੋਂ ਰਾਸ਼ਟਰਪਤੀ ਦੀ ਚੋਣ ਆਈ, ਉਸ ਚੋਣ ਦੇ ਵਿੱਚ ਅਸੀਂ ਉਹਨਾਂ ਮੁੱਦਿਆਂ ਨੂੰ ਉਭਾਰ ਸਕਦੇ ਸੀ। ਤੁਸੀਂ ਵੋਟ ਪਾਉਣੀ ਆ ਪਾਓ ਜੀ, ਸਦਕੇ ਪਾਓ, ਵੋਟ ਤਾਂ ਪਾਉਣੀ ਹੁੰਦੀ ਹੈ ਕਿਸੇ ਪਾਸੇ, ਪਰ ਘੱਟੋ ਘੱਟ ਮੁੱਦੇ ਤਾਂ ਰੱਖੋ ਵੀ ਸਾਡੇ ਬੰਦੀ ਸਿੰਘ ਰਿਹਾ ਕਰੋ, ਸਾਡੇ ਪਾਣੀ ਦਾ ਮਸਲਾ ਹੱਲ ਕਰੋ। ਪਹਿਲਾਂ ਆਪਾਂ ਸਮਝੌਤਾ ਕੀਤਾ, ਉਦੋਂ ਵੀ ਉਹ ਮੁੱਦੇ ਨਹੀਂ ਰੱਖੇ। ਫਿਰ ਵੋਟ ਐਨੀ ਅਹਿਮ ਸੀ, ਉਦੋਂ ਪਾਈ, ਉਦੋਂ ਵੀ ਉਹ ਸਮਝੌਤੇ ਨਹੀਂ ਰੱਖੇ। ਬਲਕਿ ਜਿਨ੍ਹਾਂ ਨੇ ਬਾਈਕਾਟ ਦਾ ਐਲਾਨ ਕਰਤੇ ਸੀ ਮਨਪ੍ਰੀਤ ਸਿੰਘ ਇਯਾਲੀ ਵਰਗੇ ਬੰਦਿਆਂ ਨੇ, ਉਹਨਾਂ ਨੂੰ ਤੁਸੀਂ ਕਹਿਣ ਲੱਗੇ ਏਜੰਟ ਆ। ਜਿਨ੍ਹਾਂ ਨੇ ਕੁੱਟਾਂ ਖਾਧੀਆਂ, ਸਮੇਂ ਦੀ ਹਕੂਮਤ ਦੇ ਮੂਹਰੇ ਹਿੱਕ ਡਾਹ ਕੇ ਆਪਣੇ ਅਕਾਲੀ ਪੁਣੇ ਦੀ ਪਹਿਚਾਣ ਕਰਾਈ, ਲੋਕਾਂ ਲਈ ਲੜੇ, ਤੁਸੀਂ ਉਹਨਾਂ ਨੂੰ ਬੀਜੇਪੀ ਦੇ ਏਜੰਟ ਕਹੀ ਜਾਂਦੇ ਹੋ। ਆ ਕੇਬਲਾਂ ਦੇ ਕਬਜ਼ੇ ਕਰਨ ਵਾਲੇ, ਰੇਤੇ ਵੇਚਣ ਵਾਲੇ ਲੋਕ, ਆ ਲੋਕਾਂ ਦੀਆਂ ਜ਼ਮੀਨਾਂ 5-5 ਲੱਖ ਦੇ ਮੁੱਲ ਤੇ ਲੈ ਕੇ ਆਪਣੀ ਮਰਜ਼ੀ ਦੀਆਂ ਸੜਕਾਂ ਕਢਵਾਉਣ ਵਾਲੇ ਲੋਕ, ਉਹ ਜਿਹੜੇ ਐਨ ਕੇ ਸ਼ਰਮੇ ਵਰਗੇ, ਉਹ ਕਹਿੰਦੇ ਵੀ akali dal ਦੇ ਹੈ ਹੀ ਅਸੀਂ ਕਰਤਾ ਧਰਤਾ। ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੂੰ ਪੁੱਠੇ ਟੰਗ ਟੰਗ ਪੁਲਿਸ ਨੇ ਕੁੱਟਿਆ ਵੀ ਝੂਠੇ ਪੁਲਿਸ ਮੁਕਾਬਲਿਆਂ ਦੇ ਵਿਰੁੱਧ ਆਵਾਜ਼ ਕਿਉਂ ਚੱਕਦੇ ਹੋ? ਜਿਹੜੇ ਲੋਕ ਐਮਰਜੈਂਸੀ ਦੇ ਸਮਿਆਂ ਦੌਰਾਨ ਸਰਕਾਰਾਂ ਦੇ ਲਾਲਚਾਂ ਨੂੰ ਠੋਕਰ ਮਾਰ-ਮਾਰ ਕੇ, ਰੁਤਬਿਆਂ ਨੂੰ ਠੋਕਰ ਮਾਰ-ਮਾਰ ਕੇ ਜਿਹੜੇ ਲੋਕਾਂ ਨੇ akali dal ਦਾ ਝੰਡਾ ਬੁਲੰਦ ਰੱਖਿਆ, ਤੁਸੀਂ ਉਹਨਾਂ ਨੂੰ ਏਜੰਟ ਕਹਿ ਰਹੇ ਹੋ। ਤੇ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਇਹਨਾਂ ਚਾਪਲੂਸ ਲੋਕਾਂ ਨੂੰ ਅੱਗੇ ਕਰਕੇ ਇਹ ਬੋਲੀ ਬੁਲਵਾਉਣ ਦੀ ਥਾਂ ਦੇ ਉੱਤੇ ਇਕੱਠੇ ਹੋ ਕੇ ਇਕਮੁੱਠਤਾ ਦੇ ਨਾਲ, ਇਤਫਾਕ ਦੇ ਨਾਲ ਪੰਜਾਬ ਦੀ ਗੱਲ ਕਿਵੇਂ ਹੋ ਸਕੇ, ਉਹਦੇ ਲਈ akali dal ਨੂੰ ਮਜ਼ਬੂਤ ਕਰਨਾ ਚਾਹੀਦਾ।
ਤਾਂ ਹੁਣ ਅੱਗੇ ਕਿਵੇਂ ਦੀ ਰਣਨੀਤੀ ਰਹੇਗੀ, ਕੀ ਕੁਝ ਅੱਗੇ ਰਹੇਗਾ ਜੀ?
ਦੇਖੋ, ਇਹ ਭਰਤੀ ਕਮੇਟੀ ਨੇ ਹੁਣ ਪ੍ਰੋਗਰਾਮ ਦੱਸਣੇ ਆ। ਭਰਤੀ ਤੋਂ ਬਾਅਦ ਅੱਗੇ ਨਵੇਂ ਪ੍ਰਧਾਨ ਦੀ ਚੋਣ ਹੋਊਗੀ ਤੇ ਫਿਰ ਪੰਜਾਬ ਦੇ ਮੁੱਦਿਆਂ ਦੀ ਲੜਾਈ ਤਕੜੇ ਅੱਗੇ ਹੋ ਕੇ ਲੜੀ ਜਾਊਗੀ।
ਸੋ ਇਹ ਸਨ ਹਰਿੰਦਰਪਾਲ ਸਿੰਘ ਚੰਦੂਮਾਜਰਾ, ਜੋ ਕਿ ਸਨੌਰ ਹਲਕੇ ਤੋਂ ਸਾਬਕਾ ਵਿਧਾਇਕ ਨੇ ਤੇ ਅਗਵਾਈ ਕਰਦੇ ਆ ਸਨੌਰ ਹਲਕੇ ਤੋਂ ਸ਼੍ਰੋਮਣੀ akali dal ਦੇ ਲਈ। ਪਰ ਇਸ ਵਕਤ ਜੋ ਸ਼੍ਰੋਮਣੀ akali dal ਤੋਂ ਵੱਖ ਧੜਾ ਬਣਿਆ, ਉਹਨਾਂ ਦੇ ਵਿੱਚ ਜਿਹੜੇ ਅਹਿਮ ਰੋਲ ਅਦਾ ਕਰ ਰਹੇ ਆ, ਤਾਂ ਉਸੇ ਦੇ ਸੰਬੰਧੀ ਅੱਜ ਜਿਹੜਾ ਸਨੌਰ ਹਲਕੇ ਵਿੱਚ ਵੱਡਾ ਇਕੱਠ ਡੈਲੀਗੇਟ ਇਜਲਾਸ ਕਰਵਾਇਆ ਗਿਆ ਤੇ ਇੱਥੇ ਜਿਹੜੇ ਭਰਤੀ ਕੀਤੀ ਗਈ ਆ, ਉਹ ਜਿਹੜੇ ਆ ਪਰਚੀਆਂ ਜਿਹੜੀਆਂ ਤਾਂ ਤਹਿਤ ਭਰਤੀ ਹੋਈ ਆ, ਉਹ ਅੱਜ ਇਕੱਠਿਆਂ ਕਰਕੇ ਜਿਹੜਾ ਇੱਕ ਪੰਜ ਮੈਂਬਰੀ ਕਮੇਟੀ ਨੂੰ ਜਿਹੜੀ ਆ ਉਹ ਸਾਡੀ ਜਿਹੜੇ ਸ਼ਡਿਊਲ ਦਿੱਤਾ ਗਿਆ, ਉਹ ਸਾਰਾ ਜਿਹੜਾ ਰਿਕਾਰਡ ਉਹ ਦੇ ਦਿੱਤਾ ਗਿਆ। ਤੇ ਹੁਣ ਦੇਖਣਾ ਹੋਏਗਾ ਕਿ ਜਿੱਥੇ ਇੱਕ ਪਾਸੇ ਪੰਥਕ ਏਕਤਾ ਦੀ ਆਵਾਜ਼ ਦੇ ਲਈ ਚਰਚੇ ਚੱਲ ਰਹੇ ਆ, ਆਵਾਜ਼ ਬੁਲੰਦ ਹੋ ਰਹੀ ਆ, ਇਹ ਆਵਾਜ਼ ਕਦੋਂ ਤੱਕ ਜਿਹੜੀ ਆ ਅਸਲ ਵਿੱਚ ਜ਼ਮੀਨੀ ਪੱਧਰ ਤੇ ਕੰਮ ਕਰਦੀ ਹੋਈ ਨਜ਼ਰ ਆਏਗੀ ਜਾਂ ਫਿਰ ਇਸੇ ਤਰੀਕੇ ਨਾਲ ਇੱਕ ਦੂਜੇ ਤੇ ਇਹ ਲੀਡਰ ਜਿਹੜੇ ਆ ਬਿਆਨਬਾਜ਼ੀਆਂ ਕਰਦੇ ਰਹਿਣਗੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਉਠੋਈ, NRI TV.